ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਆਈ ਸਤਿ ਸ਼੍ਰੀ ਅਕਾਲ ਬੁਲਾਉਂਦਾ ਜੀ। ਸਤਿ ਸ਼੍ਰੀ ਅਕਾਲ ਬਾਦੇ।
ਗੁੱਗੂ, ਸਤਿ ਸ਼੍ਰੀ ਅਕਾਲ।
ਸਾਡਾ ਗੁਰਫਤਿਹ ਵੀ ਡਿਆ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਦੇ। ਇਹ ਸਤਿ ਸ਼੍ਰੀ ਅਕਾਲ।
ਤੇ ਅੱਜ ਸਾਡੇ ਉਦੇ ਵੀਰ ਦਾ ਬਰਥਡੇ ਆ ਤੇ ਸਾਰੇ ਜਾਣੇ ਦੋ ਮੁਬਾਰਕਾਂ ਉਹਦੇ ਵੀਰ ਨੂੰ। ਤੇ ਆਪਾਂ ਤੁਗਲ ਵਾਲੇ ਆਏ ਸੀਗੇ, ਪਹਿਲਾਂ ਹੀ ਵੀਡੀਓ ਬਣਾਈਆਂ, ਉਹ ਵੀ ਸਾਡੇ ਕੋਲ ਕੋਈ ਵੀਡੀਓ ਹੈ ਨਹੀਂ, ਜ਼ਰੂਰੀ ਹੈ ਅੱਜ ਬਣਾਉਣੀਆਂ।
ਹਾਂ।
ਤੇ ਹੁਣ ਅਸੀਂ ਵੀਡੀਓ ਬਣਾ ਲਈਆਂ ਵਾ ਤੇ ਹੁਣ ਆਪਾਂ ਲੱਗੇ ਆ ਕੇਕ ਕੱਟਣ। ਤੇ ਅਸੀਂ ਹੁਣ ਇਹ ਸੋਚਿਆ ਵੀ ਆਪਣੇ ਸਾਰੇ ਭੈਣ ਭਰਾਵਾਂ ਨਾਲ
ਮਾਮੂ ਵੀ ਆ ਗਏ ਆ।
ਆਜੋ ਸਨੀ।
ਆਲਾ ਸ਼ਨੀ ਆ
ਇੱਥੇ ਆ ਜਾਓ।
ਨਾ ਨਾ, ਬਹੁਤ ਨਹੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਮੈਨੂੰ ਯਾਰ ਇੱਕ ਗੱਲ ਦੀ ਸਮਝ ਨਹੀਂ ਲੱਗੀ।
ਹੈਂ?
ਜਨਮ ਦਿਨ ਹੁੰਦਾ ਤੇ ਕੇਕ ਵਿਚਾਰ ਦਾ ਕੀ ਕਸੂਰ ਹੁੰਦਾ, ਕੱਟਿਆ ਹੋ ਜਾਂਦਾ।
ਇਹ ਵਾਕਿਆ ਗੱਲ ਤੇਰੀ ਸਹੀ ਹੈ।
ਬਣਿਆ ਹੀ ਕੱਟਣ ਵਾਸਤੇ ਭਾਈ।
ਇਹ ਸਜ਼ਾ ਹੀ ਇਹਨੂੰ ਮਿਲਦੀ ਹੈ।
ਸਜ਼ਾ ਹੀ ਇਹਨੂੰ ਮਿਲਣੀ।
ਆ ਦਲਜੀਤ ਨੇ ਬਣਾਈ ਸੀ ਗਾਜਰਾਂ ਦੀ ਸਬਜ਼ੀ।
ਤੂੰ ਪਾ ਲਈ ਡੱਬੇ ਚ?
ਮੈਂ ਪਾ ਲਈ। ਮੈਂ ਕਿਹਾ ਰਾਤ ਲੋੜ ਪਈ, ਆਟਾ ਗੁੱਝਿਆ ਤੇ ਦੋ ਦੋ ਫੁਲਕੇ ਲਾਵਾਂਗੇ।
ਅਜੇ ਵੀ ਲੋੜ ਪੈਣੀ ਆ।
ਵੇਖ ਲਾ। ਹੁਣ ਨਾ ਵੀਡੀਓ ਬਣਾਉਂਦੇ ਆਪਾਂ ਹੋ ਗਏ ਸੀ ਲੇਟ, ਤੇ ਅਸੀਂ ਹੁਣ ਆਪਣਾ ਕਰ ਲਿਆ ਵੀ ਕੇਕ ਕੱਟ ਕੇ ਤੇ ਆਪਾਂ ਜਾਵਾਂਗੇ ਰੈਸਟੋਰੈਂਟ।
ਓਏ।
ਮੇਰੀ ਗੱਲ ਸੁਣ।
ਮੇਰੀ ਗੱਲ ਸੁਣੋ।
ਸੰਨੀ, ਇਹਦੇ ਕੋਲ ਗਾਜਰਾਂ ਰਖਾ, ਤੈਨੂੰ ਕੇਕ ਹੀ ਦਵਾਂਗੇ।
ਸਹੀ ਗੱਲ ਹੈ।
ਤੇ ਅੱਜ ਆਪਾਂ ਖਾਣਾ ਜਿਹੜਾ ਵਾ ਬਾਹਰ ਖਾਣਾ ਵਾ ਜਾ ਕੇ ਹੁਣ।
ਪਰ ਇਹਨਾਂ ਨੇ ਸਾਨੂੰ ਦੱਸਿਆ ਨਹੀਂ, ਸਰਪ੍ਰਾਈਜ਼ ਦਿੱਤਾ ਵਾ। ਤੇ ਮੈਂ ਕਿਹਾ ਦੱਸ ਦਿੰਦੇ ਕਿ ਤੈਨੂੰ ਮਾੜਾ ਮਾੜਾ ਮੋਟਾ ਟੋਰ ਟਾਰ ਕੱਢ ਕੇ
ਟੋਰ ਕੱਢਿਆ ਵਾ, ਹੋਰ ਕਿਹਦਾ ਕੱਢਣਾ?
ਆ ਜਾ।
ਉਹ ਤੇ ਮੇਰੀ ਭੈਣ ਦਾ ਉਦਾਂ ਹੀ ਬੜਾ ਵਾ।
ਹਾਏ ਮੈਂ
ਨਹੀਂ ਨਹੀਂ ਨਹੀਂ, ਠੀਕ ਹੈ।
ਹਾਂ, ਇੱਥੇ ਤੇ ਲੱਗ ਗਈ।
ਓਏ ਓਏ ਮਮਾ, ਇੱਥੇ ਹੀ ਆ। ਓਏ ਓਏ ਓਏ।
ਚੱਲ ਮੈਂ ਲਿਆਵਾਂ ਡੈਡੀ ਹੁਣਾਂ ਨੂੰ।
ਡੱਬੀ ਫੜੋ ਯਾਰ ਇੱਕ।
ਆਓ ਡੈਡੀ।
ਡੱਬੀ, ਡੱਬੀ ਕਿੱਥੇ ਆ?
ਡੱਬੀ ਕਿੱਥੇ ਮੋਟਰ ਹੁੰਦੇ?
ਡੱਬੀ ਰੱਖੀ।
ਦਲਜੀਤ, ਡੱਬੀ ਕੱਟ ਰੱਖੀ ਜਾਈ ਤੁਸੀਂ, ਉਹ ਥੱਲੇ ਡੱਗੀ।
ਸਿੱਲੀ ਆ, ਸਿੱਲੀ ਆ। ਚੱਲ ਕੋਈ ਗੱਲ ਹਾਂ।
ਚੱਲ ਕਿੱਦਾਂ ਗਈ ਹੈ?
ਲਾਈਟਰ ਦੇ ਨਾਲ।
ਆ ਜਾਓ ਡੈਡੀ ਜੀ, ਇੱਧਰ ਆ ਜਾਓ। ਓਏ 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 ਮਮਾ।
ਅਦਰ ਬਹੁਤ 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 ਲਾਗੇ।
ਡੈਡੀ ਉੱਥੇ।
ਬੜੀ ਦੂਰ ਲੱਗ ਇੱਧਰ ਆ ਮਾਮਾ।
ਤੁਸੀਂ ਮੰਜੇ ਤੇ ਇੱਥੇ ਆ ਜਾਓ।
ਚੱਲ।
ਲਓ ਜੀ।
ਦਾਰਾ ਪ੍ਰਾਪਤ।
ਮੋਮਬੱਤੀਆਂ ਦਿੱਤੀਆਂ ਉਹਨਾਂ ਨੇ।
ਆ
ਚੱਲ ਪਈ, ਚੱਲ ਪਈ, ਚੱਲ ਪਈ। ਓਏ ਵੇਖਿਆ।
ਮੈਂ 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 ਲੈ ਜਾ।
ਇੱਕ ਹੋਰ ਜਾ ਵੀ ਜੀ ਕਰ ਲਾਉ।
ਆਹ ਕਿਹਨੇ ਚੁੱਕ ਲਿਆ ਵਾ?
ਤੇ ਚੱਲ, ਚਲੋ ਜੀ, ਹੋ ਦੇ ਵੀਰ ਸਿੰਘ ਸਿੱਧਾ।
ਫੂਕ ਮਾਰੀ ਜਾਏ।
ਚੱਲ ਫੂਕ ਮਾਰ।
ਉੱਠ ਕੇ ਪਿੱਛੇ ਆ ਜਾਓ ਨਾ।
ਹੈਂ, ਤੇ ਚੱਲ ਮੁੰਡਿਆ, ਚਲੋ।
ਚਲੋ ਭਾਈ ਦਲਜੀਤ ਆ ਜਾ।
ਮਾਰ ਦੇ ਫੂਕ।
ਚੱਲ ਚੱਲ।
ਮੈਂ ਕਹਿੰਦਾ ਮੈਂ ਨਾਲ ਹੀ ਡਾਲੇ ਕੇਕ ਵੇਖ
ਨਹੀਂ ਆ ਜਾ ਮੰਮੀ।
ਮੈਂ ਗਿਆ ਨਾ, ਇੱਕ ਇੱਕ ਰੱਖ ਲਈ ਹੁੰਦੀ ਆ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਚੱਲਣ ਦੇ।
ਗੱਲਾਂ ਹੀ ਬਣੀਆਂ।
ਪੰਥਵੀਰ।
ਚਲੋ।
ਚਲੋ ਜੀ।
ਮਾਰ ਫੂਕ ਮੁੰਡਾ।
ਓਏ ਹੋਏ, ਕੇਕ ਤੇ ਕੱਟ।
Happy birthday to you. Happy birthday to dear.
Happy birthday.
ਨਹੀਂ, ਪਹਿਲਾਂ ਇਹ ਦੇਣਾ ਕਿ ਪਹਿਲਾਂ ਇਹ ਚੁਣ, ਪਹਿਲਾਂ ਇਹ ਚੁਣਾ
ਤੇਰਾ ਟਾਈਮ ਆ।
ਅੱਜ ਦੇ ਵੀਰ ਦਾ ਟਾਈਮ।
ਇਹ ਵੀ ਉਦੋਂ ਤੋਂ ਸਲਾ ਲਿਆ ਮਾਰਨ।
ਇਹ ਲਓ।
ਆਂਦਾ ਚੇਤਾ ਨਾ ਭੁੱਲ ਜਾਣਾ, ਰੱਬ ਖੜੀ ਆ। ਹਾਂ
ਚਮਚੇ ਨਾਲ ਨਾ ਪਾ ਲਓ ਨਾ ਕੱਟ ਕੇ ਤੇ ਦੇਈ ਜਾਓ ਨਾਲ ਦੀ ਨਾਲ।
ਭਾਜੀ, ਇੱਧਰ ਹੀ ਪਾ ਦਿਓ ਪਹਿਲਾਂ ਮਸਾ।
ਹਾਂ, ਕੱਢ ਦੋ ਮੋਮਬੱਤੀਆਂ।
ਉਂਗਲ ਨਾਲ ਪਾ ਦਿਓ ਮਸਾ। ਆਇਓ।
ਆ, ਇੱਧਰ ਇੱਧਰ ਲੈ ਵੀ ਮੁੰਡਿਆ, ਖਾ ਯਾਰ, ਲੈ ਠੀਕ ਆ।
ਪੰਥ।
ਓਏ ਆ ਇੱਧਰ ਮੁੰਡਿਆ, ਬੱਬੂ।
ਇੱਧਰ ਇੱਧਰ ਲਾ
ਓਏ। ਔਖਾ ਹੋ ਗਿਆ ਹੁਣ।
ਲੱਗੇ ਆਓ, ਇੱਧਰ ਆਓ।
ਆਓ ਬੱਬੂ ਲਾਗੇ ਆਓ, ਇੱਥੇ ਆਓ, ਇੱਥੇ ਆ ਜਾ, ਇੱਥੇ ਮੇਰੇ ਲਾਗੇ ਆ ਜਾ, ਇੱਥੇ ਆ ਜਾ।
ਆ ਜਾ ਯਾਰ, ਆ ਜਾ। ਇਹਨੇ ਮੇਰੇ ਆਸ-ਪਾਸ ਰਹਿਣਾ।
ਆਹ ਪਾਪਾ ਲਾਗੇ ਚੱਲ ਜਾ ਫਿਰ।
ਆ ਜਾ ਫਿਰ, ਇੱਧਰ ਹੀ ਆ ਜਾ, ਇੱਥੇ ਮੇਰੇ ਕੋਲ ਹੀ ਆ ਜਾ।
ਉਹ ਕੇਕ ਪੂਰਾ ਕੇਕ ਆ ਵੇਖਿਆ।
ਵੇਖਿਆ
ਆਹੋ।
ਲੈ ਵੀ
ਲਓ ਜੀ।
ਜਿਹੜਾ ਸਾਰਾ ਦਿਨ ਖੇਡਦਾ ਰਿਹਾ ਉਹਦੇ ਪਰਵਾਹ ਸਿਰ ਸਾਡੀ ਆ।
ਕੋਈ ਨਹੀਂ ਪਾਪਾ।
ਵਲੌਗ ਬਣ ਡਿਆ ਪੁੱਤ। ਹਾਂ।
ਚਲੋ ਸੰਗ ਨਾ ਪਾੜ ਦੇ ਮੁੰਡੇ ਦਾ।
ਚੰਗਾ ਮੁੰਡਿਆ।
ਆਓ।
ਵੱਡਾ ਹੋ ਜਵਾਨੀਆਂ।
ਮਾਸੀ ਮਾਸੜ, ਮਾਸੀ ਮਾਸੜ ਆਉਣ।
ਆ ਗਏ ਭਾਈ, ਆ ਗਏ।
ਚਲੋ ਭਾਈ, ਚਲੋ ਭਾਈ।
ਆ ਗਏ ਭਾਈ।
ਦਲਜੀਤ ਕਿੱਥੇ ਗਈਆਂ?
ਦਲਜੀਤ।
ਐ ਤਾਂ ਤੇਰੇ ਲਵੇੜੂੰਗਾ।
ਲਓ ਜੀ, ਹੁਣ ਆਪਾਂ ਆ ਗਏ ਆ।
ਹੁਣ ਅਸੀਂ ਇੱਥੇ ਕਰਾਂਗੇ ਡਿਨਰ।
ਟਾਈਮ ਹੋ ਗਿਆ ਵਾਕਿਆ ਸਹੀ
ਕਿਉਂਕਿ ਮੁੜ ਕੇ ਫਿਰ ਸਾਰਿਆਂ ਨੇ ਘਰੋਂ ਘਰੀ ਜਾਣਾ ਵਾ ਤੇ ਫਿਰ ਲੇਟ ਹੋ ਜਾਣਾ।
ਘਰੋਂ ਘਰੀ ਜਾਣਾ ਵਾ।
ਚਲੋ।
ਅਸਲ ਵਿੱਚ ਗੱਲ ਕਰੋ ਕੇਕ ਤੁਸੀਂ ਥੋੜਾ ਥੋੜਾ ਤੇ ਮੂੰਹ 'ਚ ਪਾਇਆ ਨੂੰ ਲੱਗੀ ਭੁੱਖ।
ਹਾਂਜੀ। ਆਹੋ, ਚੱਲ ਇਹਦਾ ਸਰ ਗਿਆ ਵਾ।
ਇਹਦਾ ਹੈ ਜਨਮ ਦਿਨ ਅੱਜ।
ਹਾਂ, ਕੇਕ
ਇਹਦੀ ਪਾਰਟੀ ਕਰਨ ਲਿਆਏ ਆਪਾਂ।
ਉਹਦੇ ਤਾਂ ਮੈਂ ਬਰਥਡੇ ਤੇ ਅੱਜ ਪਾਰਟੀ ਕਰ ਰਹੀ ਹੈ।
ਏਦਾਂ ਕਰੋ, ਸਲਾਵਾ ਨਾ ਕਰੋ ਤੁਸੀਂ ਅੰਦਰ।
ਚਲੋ ਚਲੋ ਚਲੋ, ਆ ਜਾਓ ਹੁਣ, ਆ ਜਾਓ।
ਅੱਜ ਅੱਜ
ਗੁਰਫਤਿਹ ਵੀ ਸਾਡੇ ਖਾਣ ਡਿਆ ਅੱਜ ਵੀ।
ਬਹੁਤ ਅੱਛੇ ਅੱਛੇ।
ਹੈ ਹੂੰ।
ਸਾਰਾ ਟੇਸਟ ਆ ਪਰ।
ਗੁਰਫਤਿਹ, ਸਵਾਦ ਆ?
ਮਾਸੜ ਨੂੰ ਆਏ ਮਾਰਨ ਨੂੰ ਪਈ ਆ।
ਹੂੰ।
ਅਜੇ ਭਰਾ ਭੁੱਖੇ ਢਿੱਡ ਦੀ ਗੱਲ ਗੱਲ ਅੱਗੇ ਕੁਛ ਆਊਗਾ ਤੇ ਗੱਲ ਆਊਗੀ।
ਇਹ ਤਾਂ ਗੱਲ ਵਾਕਿਆ ਸਹੀ।
ਅਜੇ ਅਜੇ ਪੰਥ ਦੇ ਫਰਾਈਜ਼ ਸਾਰੇ ਉਹਦੇ ਵਾਲੇ ਹੋ ਗਏ ਆ।
ਹੂੰ ਬਿਲਕੁਲ ਸਹੀ ਗੱਲ।
ਬੋਲਣ ਤਾਂ ਨਹੀਂ ਕੋਈ ਡਿਆ ਕਿ ਕਹਿੰਦੇ ਹੁੰਦੇ ਸਿਆਣੇ ਕਿ ਪੇਟ ਨਾ ਪਈਆਂ ਰੋਟੀਆਂ ਨੇ ਸਭੇ ਗੱਲਾਂ
ਗੱਲਾਂ ਖੋਟੀਆਂ। ਰੋਟੀਆਂ ਪੈਣਗੀਆਂ ਫਿਰ ਗੱਲਾਂ ਹੋਣਗੀਆਂ ਟੁੱਪ ਟੁੱਪ ਸਾਰਿਆਂ ਨੂੰ।
ਫੇਰ ਗੱਲਾਂ ਆਉਣਗੀਆਂ ਸਾਰਿਆਂ
ਫਿਰ ਰੱਜ ਗਏ।
ਇਹਨਾਂ ਨੂੰ ਇਹਨਾਂ ਨੂੰ ਕੁੱਖ ਨਹੀਂ ਪਤਾ ਵੀ ਇੱਥੇ ਆਉਣਾ ਵਾ, ਜਾਣਾ ਵਾ।
ਨਾ ਹੁਣ ਸਰਪ੍ਰਾਈਜ਼ ਮਿਲਿਆ।
ਕੱਖ ਨਹੀਂ ਪਤਾ ਇਹਨਾਂ ਨੂੰ ਲੈ ਵੀ ਅੱਜ ਕਿਤੇ ਗੱਲ ਵੀ ਨਹੀਂ ਕੀਤੀ ਕਿਸੇ ਨੇ।
ਨਹੀਂ ਕੀਤੀ ਕਿਸੇ ਨੇ ਗੱਲ ਕੀਤੀ।
ਉਹ ਠੰਡਾ ਕਰੇ।
ਨਹੀਂ ਨਹੀਂ ਕਰਨਾ ਨਹੀਂ, ਠੰਡਾ ਕਰ।
ਇਹ ਭਰਾ ਇਹ ਸਬਜ਼ੀ ਨਾ ਬਣਾ ਕੇ ਆਉਂਦੇ ਘਰ ਹੈ।
ਉਹ ਚਲੋ ਕੋਈ ਨਹੀਂ।
ਸਾਡਾ ਆਟਾ ਗੁੰਨਿਆ ਖਰਾਬ ਹੋਣਾ ਵਾ।
ਸਵੇਰੇ ਖਾਧੀ ਜਾਊਗੀ।
ਕੋਈ ਨਹੀਂ, ਅੱਜ ਕੱਲ੍ਹ
ਅਸੀਂ ਤਾਂ ਆਪ ਸਾਰਾ ਸਬਜ਼ੀ
ਚੱਲ ਕੋਈ ਨਹੀਂ।
ਮੈਂ ਤਾਂ ਗਾਜਰ ਦੀ ਸਬਜ਼ੀ ਦਲਜੀਤ ਕੋਲ ਲੈ ਲਈ।
ਨਹੀਂ ਨਹੀਂ, ਵੈਸੇ ਜੇ ਖਾਣੀਆਂ ਗਾਜਰਾਂ ਤੇ ਤੁਸੀਂ ਜਾ ਸਕਦੇ।
ਆਹੋ, ਜਾਓ ਜਾਓ।
ਕੋਈ ਚੱਕਰ ਨਹੀਂ, ਉਹ ਤਾਂ ਘਰ ਉਹ ਤਾਂ ਘਰ ਬਣੀਆਂ ਪਈਆਂ।
ਉਹ ਅਸੀਂ ਸਵੇਰੇ ਖਾ
ਕਰਦੇ ਆ।
ਨਹੀਂ, ਵੇਖ ਲਓ ਜੇ ਗਾਜਰਾਂ ਹੀ ਖਾਣ।
ਕਰਦੇ ਆ ਵੀ ਆਪਾਂ
ਉਹ- ਮੈਂ ਕਹਿੰਦਾ ਸੰਨੀ ਸੰਨੀ, ਮੈਂ ਤੇ ਗਾਜਰਾਂ ਖਾਣੀ, ਆਰਡਰ ਬੰਦ ਕਰਾ ਕੇ ਫਿਰ ਉਦੋਂ ਗੱਡੀ ਉੱਧਰ ਲੈ ਜਾਂਦੇ ਆ।
ਮੈਂ ਸ਼ਾਇਦ ਮਿਸ ਕਰਦੇ।
ਇੱਕ ਆੜ ਵੀ
ਤੁਹਾਡਾ ਆਟਾ ਖਰਾਬ ਨਹੀਂ ਹੁੰਦੇ, ਜਾ ਕੇ ਸਾਨੂੰ ਵੀ ਲਾ ਦਿਓ ਦੋ ਦੋ ਫੁਲਕੇ।
ਚਲੋ ਚਲੋ, ਇਹ ਕਿਹੜੀ ਗੱਲ ਵਾ?
ਏ
ਇਹ ਵੀ ਗੱਲ।
Welcome, welcome.
ਇੱਕ ਤਾਂ ਜਿਹੜੀ ਟਿੱਡੀ ਆ ਨਾ, ਇਹ ਬਹੁਤ ਜ਼ਿਆਦਾ ਵੱਧ ਹੋ ਗਈ।
ਓਏ ਓਏ ਓਏ, ਉਹ ਵੇਖ ਕਰੀ ਨਖਰੇ ਕਰਦਾ ਗਾੜੀ ਪੂਰੇ।
ਉਧਰ ਵੇਖ।
ਗੁਰਫਤਿਹ, ਇੱਧਰ ਵੇਖ, ਆਈ ਉੱਤੇ ਉੱਤੇ ਵੇਖ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ।
ਤੇ ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ ਬਾਲ ਸਾਰਿਆਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਸਾਡੇ ਪੁੱਤ ਦਾ ਸਪੈਸ਼ਲ ਦਿਨ ਵਾ। ਆਹ ਵੇਖੋ ਉਹਦੇ ਵੀਰ ਸਿੰਘ, ਇਹੋ ਸਾਨੂੰ ਖਿੱਚ ਕੇ ਲਿਆਇਆ ਇੱਥੇ। ਹੈਂ? ਇਹ ਮੇਰਾ ਫੇਵਰਟ ਫੇਵਰਟ, ਇਹ ਮੈਨੂੰ ਬਹੁਤ ਪਿਆਰ ਕਰਦਾ ਮੁੰਡਾ।
ਆਪਾਂ ਨਹੀਂ ਫੇਵਰਟ ਤੁਹਾਡੇ?
ਹੈਂ? ਪਰ ਇਹ ਜ਼ਿਆਦਾ ਵਾ ਜੀ, ਇਹ ਸ਼ੁਰੂ ਤੋਂ ਮੇਰੇ ਨਾਲ ਬਹੁਤ ਪਿਆਰ ਕਰਦਾ।
ਆਪਾਂ ਹੁਣ ਆਪਣੇ ਹੋ ਗਏ।
ਮੇਰੀ ਗੱਲ ਹੁੰਦੇ ਨਾ, I have many friend but Sohan is my best friend. ਦੇਖ ਪੜਦੇ ਦੇਖ ਨਾ, ਉਹ ਚੱਕਰ ਵਾ।
You are my best friend, but Uday is my best friend.
ਹਾਂ।
ਨਹੀਂ, ਆਪਾਂ ਹੁਣ
ਇਹ ਮੇਰਾ ਪੁੱਤ ਮੇਰੇ ਕੋਲ ਕੋਈ ਗੱਲ ਕੋਈ ਨਹੀਂਗਾ। ਅਸੀਂ ਦੋਵੇਂ ਨਾ ਇੱਕ ਦਿਨ ਹਰ ਗੱਲ ਸ਼ੇਅਰ ਕਰ ਦਿੰਦੇ ਆ।
ਇਹ ਤੇ ਗੱਲ ਹੈਗੀ।
ਠੀਕ ਨੀ?
ਗੱਲ ਵੀ ਤੇਰੀ ਸੁਣਦਾ ਜਿਆਦੀ।
ਹੈਂ?
ਗੱਲ ਵੀ ਤੁਹਾਡੀ ਸੁਣਦਾ ਜਿਆਦੀ।
ਸੁਣਦਾ ਸੁਣਦਾ ਕਿ ਮਾਣ ਹੁੰਦਾ ਕਿ ਬੰਦੇ ਨੂੰ। ਤੇ ਬਾਕੀ ਜਿਹੜਾ ਸੈਰਸ ਵਾ, ਉਹ ਵੀ ਇੱਕ ਆਵਾਜ਼ ਮਾਰੇ ਭੱਜਿਆ ਹੀ ਆਉਂਦਾ, ਇਹਦੀ ਗੱਲ ਹੈਗੀ।
ਭੱਜੇ ਤੇ ਸਾਰੇ ਹੀ ਹੁੰਦੇ ਆ ਜੀਵਨ ਦੀ।
ਬਹਿ ਬਹਿ ਕੇ ਕਿਹੜਾ ਹੁੰਦਾ? ਇੱਕ ਫੋਨ ਕਰੋ ਵਿਚਾਰੇ।
ਚੱਲ ਉਹਦੀ ਤਾਰੀਫ ਵਿੱਚ ਦੋ ਲਫ਼ਜ਼ ਕਹਿਣੇ ਭਰਦੇ ਕਿ ਨਹੀਂ?
ਨਹੀਂ, ਇਹ ਤੇ ਗੱਲ ਹੈਗੀ ਵੇ।
ਅਗਲਾ ਗੁੱਸਾ ਕਰ ਜੂਗਾ।
ਨਹੀਂ ਪਈ ਨਹੀਂ।
ਨਹੀਂ ਵੀ ਜਦੋਂ ਫੋਨ ਕਰੋ ਉਸੇ ਵੇਲੇ ਹਾਜ਼ਰ।
ਸਾਰੇ- ਸਾਰੇ। ਸਾਰੇ ਬੈਠ ਪਤਾ ਗੱਲ ਕੀ ਆ?
ਕੰਮ ਵੀ ਮਰਜ਼ੀ ਕਰਦੇ।
ਅੱਜ ਜਿਹੜੇ ਬੰਦੇ ਦਾ ਸਪੈਸ਼ਲ ਦੇਣਾ ਉਹ ਵਾਸਤੇ ਕੋਈ ਕਹਿਣਾ ਬਣਦਾ ਵਾ ਨਾ।
ਹਾਂ।
ਇਹ ਗੱਲ ਵਾ।
ਦੱਸ ਉਹਦੇ, ਦੱਸ ਉਹਦੇ।
ਇਹ ਕਹਿਣਾ ਚਾਹੁੰਦੇ ਆ ਵੀ ਇਹਦੀ ਹਰ ਖੁਆਇਸ਼ ਪੂਰੀ ਹੋਵੇ, ਜੋ ਇਹ ਹਰ- ਆਪਣੀ ਜ਼ਿੰਦਗੀ 'ਚ ਤਰੱਕੀ ਕਰੇ, ਜੋ ਇਹਦਾ ਡ੍ਰੀਮ।
ਨਹੀਂ, ਬਿਲਕੁਲ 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 ਸਹੀ ਗੱਲ।
ਸੋਹਣੇ ਮਾਰਕਸ ਲੈ ਕੇ ਪਲੱਸ ਟੂ ਪਾਸ ਹੋਵੇ ਤੇ ਚੰਗੇ ਬੈਂਡ ਲੈ ਕੇ।
ਆਹ ਵੇਖੋ ਸਾਡਾ ਇੱਕ ਲਿਟਲ ਟੈਂਪੂ ਵੇਖੋ ਇਧਰ।
ਇੱਧਰ ਇੱਧਰ ਹੀ ਕੰਮ ਚੱਲਣ ਡਿਆ ਜੇ।
ਉਹ ਫੋਨ ਕਰ ਲੈਣਾ ਯਾਰ ਦੀਦੀ, ਆਪਣਾ ਫਨ ਕਰਨ ਡਿਆ ਪੂਰਾ।
ਨਜ਼ਾਰੇ ਪੂਰੇ ਹੁੰਦੇ ਆ। ਆਂਦਾ ਸੌਸ ਦੀ ਕੋ
ਅਜੇ ਦੇ ਭਰਾ ਮੈਂ ਕਹਿੰਦਾ ਪਲੇਟਾਂ ਖਾਲੀ ਆ।
ਦੀਦੀ, ਇੱਕ ਅੱਖ ਫੋਨ ਚ, ਇੱਕ ਇੱਧਰ ਇੱਧਰ।
ਉਹ ਸਾਈਡਾਂ ਤੇ ਧਿਆਨ ਨਹੀਂ ਰੱਖਦਾ ਵੀ ਕੋਈ ਚੱਕ ਨਾ ਲਵੇ।
ਤੇਰੇ ਨਜ਼ਾਰੇ ਲੱਗੇ ਆ ਨਾ, ਤੈਨੂੰ ਦੱਸਣੀ।
ਆਓ ਯੋ ਗੁਰਫਤਿਹ।
ਲਓ ਜੀ, ਖਾਣਾ ਹੀ ਬਹੁਤ ਜ਼ਿਆਦਾ ਟੇਸਟੀ ਤੇ ਬਹੁਤ
ਮਜ਼ੇ ਵੱਜ ਗਏ ਹੈ।
ਐ ਪੇਟ ਭਰ ਕੇ ਖਾ ਲਿਆ, ਹੁਣ ਤੇ ਗੱਲ ਹੀ ਹੋਣੀ।
ਦੱਸੋ ਮਾਮਾ ਜੀ।
ਖਿੱਚ ਕੇ ਖਾ ਖਾ।
ਹਾਂ ਸਰੇ ਸਿੰਘ ਜੀ, ਠੀਕ ਆ?
ਸਾਇਰਸ।
ਬਹੁਤ ਵਧੀਆ ਹੋ ਗਈ ਮੇਰਾ ਬੇਟਾ।
ਚਲੋ ਚਲੋ, ਉੱਠੀਏ।
ਮਾਸੜ ਜੀ, ਵੱਡੇ ਪਾਰਟੀ ਵਧੀਆ ਲੱਗੀ ਆ?
ਬਹੁਤ ਵਧੀਆ, ਪਹਿਲਾਂ ਤਾਂ ਭੁੱਖਿਆ ਨਹੀਂ ਬੋਲ ਹੋਣ ਲਿਆ।
ਮਾਮੀ ਜੀ, ਤੁਸੀਂ ਦੱਸੋ।
ਆਵਾਜ਼ ਨਹੀਂ ਨਿਕਲਣੀ।
ਮਾਸੀ।
ਮਜ਼ਾ ਆ ਗਿਆ, ਮਜ਼ਾ।
ਮੰਮੀ।
ਪਾਪਾ।
ਮੈਂ ਤਾਂ ਜਾ ਕੇ ਵੱਜ ਗਿਆ।
ਮਜ਼ੇ ਮਜ਼ੇ।
ਨਾਲ ਪੈਕ ਕਰਤੀ ਜੀ।
ਦੀਦੀ।
ਦੇ ਕਰ।
ਅੱਜ ਤੇ ਇੰਨਾ ਜ਼ਿਆਦਾ ਮਜ਼ਾ ਆਇਆ ਨਾ ਵੀ ਗੱਲ ਨਹੀਂ ਕਰਨ ਵਾਲੀ।
ਸਬਜ਼ੀ ਪੈਕ।
ਹੁਣ ਤੇ ਨਾ ਬਸ ਹੋਣ ਡਿਆ ਵਾ ਕਿ ਬੈੱਡ ਹੋਏ ਤੇ ਜਾ ਕੇ ਸੌਂ ਜਾਈਏ। ਸਹੀ ਗੱਲ ਆ ਭਾਜੀ।
ਇੱਥੇ ਇੱਕ ਬੇਟਾ ਦਾ ਪਤਾ
ਐਦਾਂ ਨਾ ਐਦਾਂ ਬੜਾ ਮਜ਼ਾ ਆਉਂਦਾ, ਬਣਿਆ ਬਣਾਇਆ ਖਾਣਾ ਟੇਬਲ ਲੱਗਾ ਹੋਏ, ਆਹੋ, ਜਾ ਕੇ ਸੌਂ ਜਾਈਏ।
ਮੈਂ ਬੇਟਾ ਦਾ ਪਤਾ ਇੱਥੇ ਨਾ ਕਰ ਲਈਏ।
ਸਹੀ ਗੱਲ ਵਾ।
ਪੀ ਕੇ ਤੇ ਸੌਂ ਜਾਈਏ।
ਸਾਇਰਸ, ਪਾਣੀ ਪੀ ਲਿਆ?
ਖਾ ਲੈਂਦਾ ਵਾ।
ਉਹਦੇ, ਹਾਂ, ਉਹਦੇ ਸੁਣਦਾ ਨਹੀਂ ਆ। ਉਹਦੇ ਪਾਣੀ ਪੀ ਲਿਆ ਪੁੱਤ?
ਹਾਂਜੀ ਹਾਂਜੀ।
ਠੀਕ ਵਾ। ਤੇ ਗੁਰਫਤਿਹ ਨੇ ਬੜਾ ਇੰਜੋਏ ਕੀਤਾ। ਹੁਣ ਬੱਚੇ ਖਿੱਚ ਗਏ ਵੀ ਹੁਣ ਚੱਲੀਏ ਘਰਾਂ ਨੂੰ, ਹਨਾ? ਹੁਣ ਪੇਟ ਪੂਜਾ ਹੋ ਗਿਆ ਸਾਰਿਆਂ ਦੇ, ਵੱਡੇ ਤੋਂ ਲੈ ਕੇ ਛੋਟੇ ਤੱਕ। ਤੇ ਉਹਦੇ ਨੂੰ ਸਾਰੇ ਜਿਹੜੇ ਗੁੱਡ ਬਲੈਸਿੰਗ ਦਿਓ ਵੀ ਸਾਰੇ ਨੂੰ ਵਧਾਈਆਂ ਦਿਓ। ਨਹੀਂ, ਠੰਡਾ ਪਾਣੀ ਆ। ਹਾਂ ਦੀਦੀ, ਚਲੋ ਚੱਲੀਏ ਫਿਰ।
ਚਲੋ ਉੱਠੋ ਵੀ ਸਾਰੇ ਜਣੇ।
ਡੀਜੇ ਨੂੰ ਛੱਡੋ।
ਹਾਂ।
ਮੈਂ ਡੀਜੇ ਨੂੰ ਛੱਡੋ, ਉਹਦੇ ਛੱਡੋ।
ਨਹੀਂ ਨਹੀਂ ਨਹੀਂ।
ਮੈਂ ਤਾਂ ਪਾ- ਪਾਪਾ ਚੱਲ ਜਾਣੇ ਨਾਲ।
ਨਹੀਂ ਨਹੀਂ।
ਨਾ, ਇਹ ਛੱਡ ਕੇ ਆਉਂਦਾ।
ਛੱਡ ਦਿੰਦਾ।
ਚਲੋ ਜੀ, ਹੁਣ ਆਪਾਂ ਕਰ ਲਈਏ ਪੇਟ ਪੂਜਾ ਤੇ ਹੁਣ ਆਪਾਂ ਚੱਲੇ ਆਪਣੇ ਆਪਣੇ ਘਰਾਂ ਨੂੰ।
ਹੁਣ ਚੱਲੀਏ।
ਹੁਣ ਪਹਿਲਾਂ ਚੱਲੇ ਸਾਨੂੰ ਛੱਡਣ।
ਬਿਲਕੁਲ ਜੀ, ਬਿਲਕੁਲ।
ਮੇਰਾ ਜ਼ਿਆਦਾ ਇੰਜ ਕਰ ਲਿਆ, ਮੈਂ ਕਿਹਾ ਚੱਲ।
ਹੈਂ, ਵੇਖ ਲਾ।
ਵੇਖ ਲਓ, ਜੇ ਰਾਤ ਰਹਿਣਾ ਤੇ ਰਹਿ ਪੋ।
ਹੁਣ ਕੀ ਦਾ ਵਾ, ਹੁਣ ਕੀ ਰਹਿ ਗਿਆ?
ਉਹ ਚਲੀ ਆਉਂ, ਚੱਲਦੇ ਪਿੰਡ ਨੂੰ।
ਪੇਟ ਪੂਜਾ ਹੋ
ਇਹ ਆ ਵੀ ਬਹੁਤ ਵਧੀਆ ਵਾਰ ਆਏ ਸਾਡਾ।
ਹਾਂ, ਨਹੀਂ ਠੀਕ ਆ।
ਸਤਿ ਸ਼੍ਰੀ ਅਕਾਲ ਜੀ ਫਿਰ ਸਾਰਿਆਂ ਨੂੰ।
ਬਹੁਤ ਵਧੀਆ।
ਜੀ।
ਬਹੁਤ ਵਧੀਆ।
ਠੀਕ ਆ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।